ਸਤਿ ਸ੍ਰੀ ਅਕਾਲ ਜੀ। ਅੱਜ ਲਾਵਾਂਗੇ ਆਪਾਂ ਪਲਾਜ਼ੋ ਨੂੰ ਜੇਬ। ਮੈਂ ਕਹਿੰਦੀ ਆ ਵੀ ਤੁਹਾਨੂੰ ਮੇਰੇ ਤੋਂ ਆਸਾਨ ਤਰੀਕਾ ਕਦੇ ਕਿਸੇ ਨੇ ਦੱਸਿਆ ਹੀ ਨਹੀਂ ਹੋਣਾ। ਅੱਜ ਮੈਂ ਤੁਹਾਨੂੰ ਇੱਕ ਇੰਨਾ ਆਸਾਨ ਤਰੀਕਾ ਦੱਸੂੰਗੀ। ਇਹ ਦੇਖੋ, ਆਪਾਂ ਪਲਾਜ਼ੋ ਦੇ ਲੈ ਲਏ ਮੋਹਰਲੇ ਦੋਨੇ ਪੱਲੇ, ਠੀਕ ਹੈ, ਜਿਹਨੂੰ ਆਪਾਂ ਬਿਲਕੁਲ ਸਿੱਧੀ ਆਸਣ ਦੀ ਕਟਾਈ ਜਿਹੜੀ ਆ ਪਾਈ ਹੁੰਦੀ ਆ, ਕਿਉਂਕਿ ਪਿਛਲੇ ਆਸਣ ਦੀ ਕਟਾਈ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ, ਹਨਾ। ਤੇ ਆਪਾਂ ਇਹ ਲੈ ਲਿਆ ਜੀ ਮੋਹਰਲੇ ਦੋਨੇ ਪੱਲੇ। ਤੇ ਇੱਧਰ ਆਪਾਂ ਜਿਹੜੀ ਜੇਬ ਬਣਾਉਣੀ ਆ, ਉਹ ਵੀ ਆਪਾਂ ਲੈ ਲਈ ਆ। ਇਹ ਜੇਬਾਂ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਈਆਂ, ਠੀਕ ਆ। ਇਹਦੀ ਲੰਬਾਈ ਆਪਾਂ ਲਈ ਹੈਗੀ ਆ ਜੇਬ ਦੀ 13 ਇੰਚ ਤੇ 7 ਇੰਚ ਕੱਪੜਾ ਜਿਹੜਾ ਆ ਆਪਾਂ ਇੱਧਰੋਂ ਚੌੜਾਈ ਵੱਲੋਂ ਲੈ ਲਿਆ, ਇਹਨੂੰ ਗੋਲਾਈ ਵਿੱਚ ਕੱਟ ਲਿਆ ਤੇ ਉੱਪਰੋਂ ਆਪਾਂ ਲਿਆ ਹੈਗਾ ਆ 5 ਇੰਚ, ਠੀਕ ਆ। ਤੇ ਇਹਨੂੰ ਆਪਾਂ ਸਿਲਾਈ ਜਿਹੜੀ ਆ ਲਾ ਲਈ ਆ ਤੇ ਦੂਹਰੀ ਸਿਲਾਈ ਜਿਹੜੀ ਉਹ ਫਿਰ ਜੇਬ ਲਾਉਣ ਤੋਂ ਬਾਅਦ ਇਹਨੂੰ ਲੱਗ ਜਾਣੀ ਆ, ਨਾਲ ਤੇ ਦੂਹਰੀ ਸਿਲਾਈ ਹੋ ਜਾਣੀ ਪੱਕੀ ਤੇ ਨਾਲ ਹੀ ਜਿਹੜੀ ਐਨ ਸਫਾਈ ਆ ਜਾਊਗੀ। ਤੇ ਇਹਨਾਂ ਨੂੰ ਆਪਾਂ ਸਾਰੇ ਚੌਂ ਪੱਲਿਆਂ ਨੂੰ ਨਾ ਇਸ ਤਰ੍ਹਾਂ ਰੱਖ ਕੇ ਦੋਨੇ ਆਪਾਂ ਉਹ ਰੱਖ ਲੈਣੇ ਹੈਗੇ ਆ ਪਲਾਜ਼ੋ ਦੇ ਪੱਲੇ ਤੇ ਦੋਨੇ ਜੇਬਾਂ ਆਪਾਂ ਉੱਤੇ ਰੱਖ ਲੈਣੀਆਂ ਆ। ਤੇ ਜਿੱਥੋਂ ਇਲਾਸਟਿਕ ਆਉਂਦੀ ਆਪਾਂ ਥੋੜ੍ਹਾ ਜਿਹਾ ਉਸ ਤੋਂ ਥੱਲੇ ਲਿਆ ਕੇ ਤੇ ਆਪਾਂ ਜੇਬਾਂ ਦੇ ਜਿਹੜੇ ਆ ਜੇਬਾਂ ਨੂੰ ਤੇ ਪਲਾਜ਼ੋ ਦੇ ਦੋਨੇ ਪੱਲਿਆਂ ਨੂੰ ਕੱਟ ਜਿਹੜੇ ਆ ਲਾ ਲੈਣੇ ਆ। ਤੇ ਉੱਪਰੋਂ ਆਪਾਂ ਅੱਧਾ ਪੌਣਾ ਇੰਚ ਛੱਡਣਾ ਆ। ਤੇ ਜਿਹੜਾ ਆਪਾਂ ਕੱਟ ਦਾ ਆ ਦੋਨਾਂ ਦੀ ਵਿੱਥ ਹੈਗੀ ਆ, ਇਹਨੂੰ ਆਪਾਂ 6 ਵੀ ਰੱਖ ਸਕਦੇ ਆ, 6.5 ਤੇ 7। 7 ਤਾਂ ਨਹੀਂ, ਜ਼ਿਆਦਾ ਹੋ ਜਾਂਦਾ ਆ, ਤਕਰੀਬਨ 6.5 ਸਾਰਿਆਂ ਦਾ ਹੀ ਪੂਰਾ ਆ ਜਾਂਦਾ ਹੈਗਾ ਆ। ਤੁਸੀਂ 6.5 ਜਿਹੜਾ ਰੱਖ ਸਕਦੇ ਆ। ਜੇ ਜ਼ਿਆਦਾ ਹੀ ਭਾਰਾ ਹੱਥ ਆ ਤਾਂ ਤੁਸੀਂ 7 ਵੀ ਰੱਖ ਸਕਦੇ। 7 ਤੋਂ ਵੱਧ ਰੱਖਣਾ ਬਿਲਕੁਲ ਨਹੀਂ ਚਾਹੀਦਾ, ਠੀਕ ਹੈ ਜੀ। ਆਹ ਦੇਖੋ, ਹੁਣ ਇੱਥੇ ਥੋੜ੍ਹਾ ਜਿਹਾ ਆਪਾਂ ਆਹ ਜਿਹੜਾ ਆ ਇਹ ਵਾਧੂ ਜਿਹੜਾ ਰੱਖਿਆ ਨਾ ਕੱਪੜਾ, ਆਹ ਦੇਖੋ, ਇਹ ਹੈਗਾ ਆਪਣੇ ਤਿਆਰ ਪਲਾਜ਼ੋ ਦੀ ਲੰਬਾਈ। ਤੇ ਇੱਥੇ ਜਦੋਂ ਆਪਾਂ ਇਹਦਾ ਇਲਾਸਟਿਕ ਪਾਉਣੀ ਆ, ਨੇਫਾ ਫੋਲਡ ਕਰਨਾ ਆ, ਤੇ ਇਹ ਜਿਹੜਾ ਆ ਉੱਪਰੋਂ ਕੱਪੜਾ ਆ ਇਸ ਤਰ੍ਹਾਂ ਕਰਕੇ ਨੇਫੇ ਦੇ ਵਿੱਚ ਆ ਜਾਣਾ ਹੈਗਾ ਆ। ਤੇ ਮੈਂ ਕਹਿੰਦੀ ਮੈਂ ਤੁਹਾਨੂੰ ਦੱਸੂੰਗੀ ਬਹੁਤ ਆਸਾਨ ਤਰੀਕਾ, ਬਸ ਤੁਸੀਂ ਇੱਕ ਚੀਜ਼ ਨੂੰ ਯਾਦ ਰੱਖਣਾ ਆ ਵੀ ਆਪਾਂ ਜਿਹੜੀ ਸਿਲਾਈ ਆ, ਪਹਿਲਾਂ ਆਪਾਂ ਇਹੀ ਸਿਲਾਈ ਲਾਉਣੀ ਆ, ਜਿੱਥੋਂ ਕੱਟ ਲਾ ਸ਼ੁਰੂ, ਇੱਕ ਕੱਟ ਉੱਪਰਲਾ ਤੇ ਇੱਕ ਕੱਟ ਥੱਲੇ ਵਾਲਾ। ਇੰਨਾ ਯਾਦ ਰੱਖਣਾ ਵੀ ਆਪਾਂ ਸਿਲਾਈ ਇੱਥੇ ਹੀ ਲਾਉਣੀ ਆ ਪਹਿਲਾਂ, ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਆ ਵੀ। ਨਹੀਂ ਤਾਂ ਕਈ ਵਾਰੀ ਆਪਾਂ ਬਹੁਤ ਭੰਬਲ ਭੂਸੇ ਜਿਹੇ 'ਚ ਪਏ ਰਹਿੰਦੇ ਆ। ਪਹਿਲਾਂ ਮੈਨੂੰ ਵੀ ਨਹੀਂ ਸੀ ਜੇਬ ਲਾਉਣੀ ਆਉਂਦੀ, ਹੌਲੀ ਹੌਲੀ ਮੈਨੂੰ ਹੁਣ ਤਾਂ ਇੰਨਾ ਸੌਖਾ ਤਰੀਕਾ ਲੱਗਦਾ, ਪੁੱਛੋ ਹੀ ਕੁਛ ਨਾ। ਆਹ ਦੇਖੋ, ਹੁਣ ਮੈਂ ਸਿਲਾਈ ਜਿਹੜੀ ਆ ਇਹ ਲਾ ਲਈ ਆ। ਆਹ ਦੇਖੋ, ਕੱਟ ਤੱਕ ਆਪਾਂ ਜਿਹੜੀ ਸਿਲਾਈ ਆ ਇਹ ਲਾ ਲੈਣੀ ਆ। ਆਹ ਦੇਖ ਲਓ, ਆ ਗਿਆ ਕੱਟ, ਇੱਥੋਂ ਤੱਕ ਸਿਲਾਈ ਜਿਹੜੀ ਲਾ ਲਈ ਆ, ਠੀਕ ਆ। ਲਓ ਜੀ, ਹੁਣ ਆਪਾਂ ਇਹਨੂੰ ਜਿਹੜੀ ਜੇਬ ਆ ਇਹਨੂੰ ਆਪਾਂ ਅੰਦਰ ਨੂੰ ਫੋਲਡ ਕਰ ਦੇਵਾਂਗੇ। ਬਸ ਇੰਨਾ ਯਾਦ ਰੱਖਣਾ ਵੀ ਕੱਟ ਤੋਂ ਕੱਟ ਤੱਕ ਜਿਹੜੀ ਸਿਲਾਈ ਆਪਾਂ ਲਾ ਲੈਣੀ ਆ, ਮੋਹਰਲਾ ਪਾਸਾ ਰੱਖਣਾ ਆ, ਠੀਕ ਆ। ਆਹ ਦੇਖੋ, ਹੁਣ ਜਿਹੜੇ ਕੱਟ ਸੀਗੇ ਇਹਨਾਂ ਨੂੰ ਆਪਾਂ ਨਾ ਇਸ ਤਰ੍ਹਾਂ ਕਰਕੇ ਮੋਹਰ ਨੂੰ ਕਰ ਲੈਣਾ। ਹੁਣ ਤੁਹਾਨੂੰ ਸਾਰੀ ਮੈਨੂੰ ਲੱਗਦਾ ਵੀ ਸਮਝ ਲੱਗ ਹੀ ਗਈ ਹੋਣੀ ਤਕਰੀਬਨ, ਹਨਾ। ਤੇ ਇਹ ਦੇਖੋ, ਜੇਬ ਵੀ ਆਪਣੀ ਸਿੱਧੀ ਹੋ ਗਈ ਆ, ਆਹ ਦੇਖ ਲਓ, ਇਸ ਤਰ੍ਹਾਂ ਕਰਕੇ, ਹਨਾ। ਤੇ ਹੁਣ ਆਪਾਂ ਇੱਥੇ ਸਿਲਾਈ ਲਾ ਲਵਾਂਗੇ। ਇਹਨੂੰ ਬੈਠੀ ਸਿਲਾਈ ਵੀ ਕੋਈ ਕਹਿ ਦਿੰਦੇ ਆ, ਹਨਾ।
ਤੇ ਆਪਾਂ ਇਹ 'ਤੇ ਸਿਲਾਈ ਲਾ ਲਵਾਂਗੇ। ਇਹ ਕੱਪੜਾ ਬਹੁਤ ਵਧੀਆ ਆ, ਇਹ 'ਤੇ ਨਾ ਸਫਾਈ ਬਹੁਤ ਆਉਂਦੀ ਸਿਲਾਈ ਕਰਨ ਦੇ ਨਾਲ। ਇਹ ਦੇਖੋ, ਆਪਾਂ ਹੁਣ ਇਹਦੀ ਸਿਲਾਈ ਜਿਹੜੀ ਆ ਲਾ ਲੈਣੀ ਆ। ਆਹ ਦੇਖੋ, ਇਸ ਤਰ੍ਹਾਂ ਕਰਕੇ। ਬਹੁਤ ਸੌਖਾ ਤਰੀਕਾ ਆ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਲਾ ਕੇ ਦੇਖਿਓ। ਬਸ ਇੰਨਾ ਹੀ ਯਾਦ ਰੱਖਣਾ ਆ ਵੀ ਜਿਹੜਾ ਆਪਾਂ ਹੱਥ ਵਾਲਾ ਹਿੱਸਾ ਆ ਨਾ, ਪਹਿਲਾਂ ਉਹਨੂੰ ਜੋੜਨਾ ਆ, ਫਿਰ ਆਪਣੇ ਆਪ ਹੀ ਦਿਮਾਗ ਦੇ ਵਿੱਚ ਜਿਹੜੀ ਗੱਲ ਆ ਰਹਿ ਜਾਂਦੀ ਆ। ਆਹ ਦੇਖ ਲਓ ਜੀ, ਹੁਣ ਆਹ ਇਸ ਤਰ੍ਹਾਂ ਕਰਕੇ ਆਪਾਂ ਜੇਬ ਦਾ ਉੱਪਰਲਾ ਹਿੱਸਾ ਜਿਹੜਾ ਹੁਣ ਛੱਡਿਆ ਸੀਗਾ ਉਹਨੂੰ ਪੱਕਾ ਕਰ ਲੈਂਦੇ ਇੱਥੇ। ਆਹ ਦੇਖੋ, 2 ਇੰਚ ਜਿਹੜਾ, 2 ਇੰਚ ਨਹੀਂ ਹੈਗਾ, ਪੌਣਾ ਇੰਚ, ਠੀਕ ਹੈ। ਤਾਂ ਆਪਾਂ ਬਸ ਹੁਣ ਇਹ ਖਿਆਲ ਰੱਖਣਾ ਵੀ ਜਿਹੜਾ ਜੇਬ ਨੂੰ ਆਪਾਂ ਹੁਣ ਬੈਠਵੀਂ ਸਿਲਾਈ ਲਾ ਕੇ ਹਟੇ ਆ, ਉਹ ਨਾ ਵਿੱਚ ਆਵੇ, ਠੀਕ ਹੈ। ਇਸ ਤਰ੍ਹਾਂ ਕਰ ਕਰਕੇ ਆਪਾਂ ਜਿਹੜੇ ਆ ਸਾਰੀ ਜਿਹੜੀ ਸਿਲਾਈ ਇਹ ਲਾ ਲੈਣੀ, ਜੇਬ ਨੂੰ ਪੂਰਾ ਆਪਾਂ ਨਾਲ ਜੋੜ ਲੈਣਾ ਆ। ਇਹ ਦੇਖੋ, ਆਹ ਲਓ, ਹੁਣ ਆਪਾਂ ਜੇਬ ਜਿਹੜੀ ਆ ਪੂਰੀ ਨਾਲ ਜੁੜ ਗਈ ਆ। ਆਹ ਲਓ, ਹੁਣ ਆਪਾਂ ਜਿਹੜਾ ਇੱਥੇ ਪਿਛਲਾ ਪੱਲਾ ਆ ਉਹ ਇਹਦੇ ਨਾਲ ਜਿਹੜਾ ਆਪਾਂ ਜੋੜ ਲਵਾਂਗੇ। ਪਹਿਲਾਂ ਤਾਂ ਆਪਾਂ ਇਹਦੀ ਸਿਲਾਈ ਲਾ ਲੈਂਦੇ ਆ। ਇਹ ਦੇਖੋ ਜੇਬ, ਤੇ ਆਪਾਂ ਜੇਬ ਦੇ ਇੱਧਰਲੇ ਪਾਸੇ ਵੀ ਸਿਲਾਈ ਜਿਹੜੀ ਆਪਾਂ ਲਾ ਦਿੰਦੇ ਆ। ਇਹਦੇ ਨਾਲ ਕੀ ਆ, ਦੇਖੋ ਕਿੰਨੀ ਸਫਾਈ ਆ ਜਾਂਦੀ। ਇੱਕ ਤਾਂ ਜੇਬ ਦੀ ਜਿਹੜੀ ਸੀਣ ਆ ਉਹ ਪੱਕੀ ਹੋ ਜਾਂਦੀ। ਜੇਬ ਜਿਹੜੀ ਆ ਇੱਦਾਂ ਇੱਕ ਸਿਲਾਈ ਨਹੀਂ ਲਾਉਣੀ ਚਾਹੀਦੀ, ਇਹਨੂੰ ਜ਼ਰੂਰ ਡਬਲ ਸਿਲਾਈ ਕਰਨੀ ਚਾਹੀਦੀ ਆ, ਕਿਉਂਕਿ ਆਪਾਂ ਕੋਈ ਵੀ ਕੀਮਤੀ ਚੀਜ਼ ਜੋ ਪਾਉਂਦੇ ਆ ਡਿੱਗ ਨਾ ਸਕੇ, ਠੀਕ ਆ। ਲਓ ਜੀ, ਜੇਬ ਆਪਣੀ ਲੱਗ ਗਈ ਆ। ਹੁਣ ਆਪਾਂ ਪਿਛਲਾ ਜਿਹੜਾ ਪੱਲਾ ਆ ਉਹਨੂੰ ਲਾਵਾਂਗੇ, ਕਿਉਂਕਿ ਪਿਛਲਾ ਪੱਲਾ ਮੇਰਾ ਆਪਾਂ ਜਿਹੜੀ ਦੂਜੀ ਜੇਬ ਆ ਇਹ ਵੀ ਮੈਂ ਇੱਧਰ ਲਾ ਲੈਣੀ ਆ। ਦੋਨੇ ਪਾਸੇ ਜੇਬਾਂ ਮੇਰੇ ਕਸਟਮਰ ਨੇ ਲਾਉਣ ਨੂੰ ਕਿਹਾ ਹੋਇਆ ਆ। ਤੇ ਇਹਦੇ ਵਿੱਚ ਮੇਰਾ ਇੱਕ ਜੋੜ ਪੈਣਾ ਆ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਹਨੂੰ ਮੈਂ ਜੋੜ ਮੈਂ ਬਾਅਦ 'ਚ ਪਾਉਂਗੀ। ਤੇ ਇਹਦਾ ਮੈਂ ਹੁਣ ਜਿਹੜਾ ਆ ਇੱਥੇ ਵੀ ਜਿੰਨਾ ਘੱਟ ਆ ਓਨਾ ਆਪਾਂ ਹਿਸਾਬ ਜਿਹੇ ਦੇ ਨਾਲ ਲਾ ਲੈਂਦੇ ਇਹਨੂੰ। ਜੇ ਉੱਪਰ ਲਾਵਾਂਗੇ ਤਾਂ ਉੱਪਰ ਲਾ ਕੇ ਨਹੀਂ ਇਹ ਸਹੀ ਆਉਣਾ, ਕਿਉਂਕਿ ਇਹਦੇ ਵਿੱਚ ਕੱਪੜਾ ਲੱਗਣਾ ਆ। ਹਜੇ ਹੋਰ ਮੈਨੂੰ ਜੋੜ ਲਾਉਣਾ ਪੈਣਾ, ਫੇਰ ਇਹ ਸਹੀ ਆਉਣਾ ਆ, ਠੀਕ ਆ। ਤੇ ਇਹ ਹੈਗਾ ਪਿਛਲਾ ਪੱਲਾ। ਹੁਣ ਪਿਛਲਾ ਪੱਲਾ ਆਪਾਂ ਉੱਪਰੋਂ ਤਾਂ ਲਾ ਨਹੀਂ ਸਕਦੇ, ਕਿਉਂਕਿ ਉੱਪਰਲਾ ਜਿਹੜਾ ਇਹ ਹੈਗਾ ਘੱਟ। ਤੇ ਮੈਂ ਹੁਣ ਇੱਥੇ ਨਿਸ਼ਾਨ ਲਾ ਲੈਂਦੀ ਆ, ਇੱਥੋਂ ਸ਼ੁਰੂ ਕਰੂੰਗੀ ਇਹਨੂੰ ਲਾਉਣਾ, ਠੀਕ ਆ। ਆਹ ਦੇਖ ਲਓ, ਲਓ ਜੀ, ਆਪਾਂ ਇੱਥੇ ਰੱਖ ਕੇ ਨਾ ਤੇ ਇਹਨੂੰ ਆਪਾਂ ਨਿਸ਼ਾਨ ਤੇ ਕੱਪੜੇ ਨੂੰ ਲਾ ਲੈਣਾ। ਬਾਅਦ 'ਚ ਮੈਂ ਉੱਥੇ ਜੋੜ ਜਿਹੜਾ ਲਾਉਂਦੀ ਰਹੂੰਗੀ, ਪਰ ਮੈਂ ਤੁਹਾਨੂੰ ਪਹਿਲਾਂ ਮੈਂ ਜੇਬ ਲਾਉਣੀ ਜ਼ਰੂਰ ਸਿਖਾ ਦਿੰਦੀ ਆ, ਕਿ ਕਿਉਂ ਮੈਂ ਵੀ ਇਸ ਤਰ੍ਹਾਂ ਹੀ ਸਿੱਖਿਆ ਆ ਭੈਣਾਂ ਕੋਲੋਂ ਦੇਖ ਦੇਖ ਕੇ। ਤੇ ਬਸ ਹੁਣ ਆਹ ਦੇਖੋ, ਆਹ ਵਾਲਾ ਕੱਪੜਾ ਜਿਹੜਾ ਆ ਜੇਬ ਦਾ ਪਿਛਲਾ ਆ ਨਾ, ਆਹ ਕੰਨੀ ਦਿਸਦੀ ਨਾ, ਇੱਥੇ ਸਿਲਾਈ ਆਪਾਂ ਲਾਉਣੀ ਆ। ਜਿਹੜੀ ਆਪਾਂ ਸਿਲਾਈ ਲਾ ਚੁੱਕੇ ਆ ਉਹ ਜੇਬ ਦਾ ਹਿੱਸਾ ਜਿਹੜਾ ਆਪਾਂ ਪਿੱਛੇ ਨੂੰ ਰੱਖਣਾ ਆ, ਵੀ ਤਾਂ ਜੋ ਉਹਦੇ ਉੱਤੇ ਸਿਲਾਈ ਨਾ ਲੱਗ ਸਕੇ, ਠੀਕ ਆ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਸਿਲਾਈ ਸਾਰੀ ਲਾ ਦਿੰਨੇ ਆ।
ਤੇ ਤੁਸੀਂ ਚਲਦੀ ਚਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਜੀ, ਜੇਬ ਆਪਣੀ ਲੱਗ ਗਈ ਆ। ਆਹ ਦੇਖ ਲਓ, ਆਹ ਦੇਖੋ। ਬਸ ਹੁਣ ਤੁਸੀਂ ਇੰਨਾ ਖਿਆਲ ਰੱਖਣਾ ਵੀ ਜੇਬ ਜਿਹੜੀ ਆ ਮੂਹਰਲੇ ਪੱਲੇ ਤੇ ਲਾਉਣੀ ਆ ਤੇ ਪਹਿਲਾ ਹਿੱਸਾ ਜਿਹੜਾ ਆ ਹੱਥ ਵਾਲਾ ਉਹ ਲਾਉਣਾ ਆ। ਤੇ ਫੇਸ ਨਾਲ ਕੀ ਹੁੰਦਾ, ਜੇਬਾਂ ਮੂਹਰਲੇ ਪਾਸੇ ਜਿਹੜੀਆਂ ਆਪਣੇ ਆਪ ਹੀ ਆ ਜਾਂਦੀਆਂ। ਜੇ ਆਪਾਂ ਗਲਤੀ ਕਰਾਂਗੇ, ਪਿਛਲੇ ਪੱਲੇ ਨਾਲ ਜੋੜ ਲਵਾਂਗੇ ਤੇ ਜੇਬਾਂ ਪਿਛਲੇ ਪਾਸੇ ਨੂੰ ਪੁੱਠੀਆਂ ਲੱਗ ਜਾਣਗੀਆਂ ਤੇ ਤੁਹਾਨੂੰ ਸਾਰਾ ਉਧੇੜ ਪਧੇੜ ਫੇਰ ਕਰਨਾ ਪੈਣਾ ਆ। ਤੁਹਾਨੂੰ ਮੇਰਾ ਇਹ ਜੇਬ ਲਾਉਣ ਦਾ ਤਰੀਕਾ, ਪਲਾਜ਼ੋ ਨੂੰ ਜੇਬ ਲਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੇ ਕੋਲ ਕੋਈ ਹੋਰ ਨਵਾਂ ਤਰੀਕਾ ਹੈ ਤਾਂ ਮੈਨੂੰ ਉਹ ਵੀ ਜ਼ਰੂਰ ਦੱਸ ਦਿਓ, ਮੈਂ ਉਸੇ ਤਰ੍ਹਾਂ ਵੀ ਕਰਕੇ ਦੇਖ ਲਾਂਗੀ। ਠੀਕ ਹੈ ਜੀ, ਤੇ ਆਪਾਂ ਮਿਲਾਂਗੇ ਕਿਸੇ ਹੋਰ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।